ਮੈਂ ਸ੍ਰੀ akal takhat ਸਾਹਿਬ ਵਿਖੇ ਬਤੌਰ jatehdar ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ, ਠੰਡੇ ਚੱਲੋ, ਸਾਡਾ ਅਲਾਇੰਸ ਹੈ, ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ। ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ। ਨਹੀਂ ਕਹਿੰਦੇ ਸੀ ਤੁਸੀਂ ਗਰਮ ਨਾ ਬੋਲਿਆ ਕਰੋ ਜੀ, ਨਹੀਂ ਕਹਿੰਦੇ ਸੀ ਤੁਸੀਂ ਤੱਤੇ ਨਾ ਚੱਲੋ, ਨਹੀਂ ਕਹਿੰਦੇ ਸੀ ਤੁਸੀਂ। ਕਿੱਡੀ ਕਮਾਲ ਦੀ ਗੱਲ। ਸਿਆਸੀ ਦਖਲ ਅੰਦਾਜ਼ੀ, ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਹੋ ਗਈ। ਸਿਆਸੀ ਦਖਲ ਅੰਦਾਜ਼ੀ ਸ਼ੁਰੂ ਕਿਹਨੇ ਕੀਤੀ ਹੈ? ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲ ਅੰਦਾਜ਼ੀ? ਸਿਖਾਇਆ ਕਿਹਨੇ ਹੈ ਸਿਆਸੀ ਦਖਲ ਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ? ਤੁਸੀਂ ਤਾਂ ਸਿਖਾਇਆ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਇਹ ਤੁਹਾਡੇ ਤਾਂ ਪਾਏ ਰਾਹ ਹੈ, ਹੁਣ ਤੁਸੀਂ ਰੋਂਦੇ ਹੋ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਕੁਝ ਤਾਂ ਹੋਸ਼ ਕਰੋ। ਕਿੱਡੀ ਹੈਰਾਨੀ ਦੀ ਗੱਲ ਹੈ ਨਾ ਕਿ ਕੌਮ ਦੀ ਪਿੱਠ 'ਚ ਛੁਰਾ ਖੋਭਣ ਵਾਲੇ ਤੇ ਗਦਾਰੀਆਂ ਦੇ ਸਰਟੀਫਿਕੇਟ ਸਾਨੂੰ ਵੰਡਦੇ ਫਿਰਦੇ ਕਿ ਤੁਸੀਂ ਗਦਾਰ ਹੋ ਜੀ, ਧੋਖਾ ਕਰ ਗਏ। ਤੁਸੀਂ ਕੌਮ ਨਾਲ ਧੋਖਾ ਨਹੀਂ ਕੀਤਾਗਾ? ਇਹਨਾਂ ਭਗੌੜੇ ਦਲ ਵਾਲਿਆਂ ਨੇ ਕੌਮ ਨਾਲ ਧੋਖਾ ਨਹੀਂ ਕੀਤਾ? ਪੰਦਰਾਂ ਸਾਲ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਲਹੂ ਲੁਹਾਨ ਹੋਏ, ਥਾਣਿਆਂ ਦੇ ਵਿੱਚ ਦਾੜੀਆਂ ਪੁੱਟੀਆਂ ਗਈਆਂ ਬਜ਼ੁਰਗਾਂ ਦੀਆਂ, ਸਾਡਿਆਂ ਦੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਥਾਣਿਆਂ ਦੇ ਵਿੱਚ, ਕਿ ਨਹੀਂ ਰੋਲੀਆਂ ਸੀ? ਤੇ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਕਹਿ ਕੇ ਸਰਕਾਰ ਬਣਾਈ ਕਿ ਇਹ ਸਾਡੀ ਸਰਕਾਰ ਹੈ ਔਰ ਸਾਡੇ ਜ਼ਖਮਾਂ ਦੇ ਉੱਤੇ ਮੱਲਮ ਲੱਗੂ ਲਾਊਗੀ। ਹੋਇਆ ਕੀ ਹੈ? ਸਰਕਾਰ ਬਣ ਜਾਂਦੀ ਹੈ, ਤੁਸੀਂ ਮੱਲਮ ਲਾਉਣ ਦੀ ਜਗ੍ਹਾ ਪੰਦਰਾਂ ਸਾਲ ਜਿਹੜੇ ਕੌਮ ਦੇ ਸੀਨੇ ਦੇ ਉੱਤੇ ਖੰਜਰ ਚਭੋਏ ਜ਼ਾਲਮ ਸਰਕਾਰਾਂ ਨੇ, ਤੁਸੀਂ ਉਹਨਾਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਤੁਸੀਂ ਉਹਨਾਂ ਜ਼ਖਮਾਂ ਨੂੰ ਕੁਰੇਦਿਆ ਨਹੀਂ ਹੈ, ਉਹਨਾਂ ਜ਼ਖਮਾਂ ਨੂੰ ਮੁੜ ਲਹੂ ਲੁਹਾਨ ਨਹੀਂ ਕੀਤਾ। ਅੱਜ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਗਾਣੇ ਵੀ ਗਾਉਂਦੇ ਫਿਰਦੇ ਆ ਬੰਦੀ ਸਿੰਘ ਰਿਹਾ ਕਰੋ। ਤੇ ਪੰਦਰਾਂ ਸਾਲ ਸਰਕਾਰ ਰਹੀ ਹੈ, ਪੰਦਰਾਂ ਸਾਲ ਸਰਕਾਰ ਰਹੀ ਹੈ ਔਰ ਪੰਦਰਾਂ ਸਾਲ ਹੀ ਅਲਾਇੰਸ ਰਿਹਾ ਦਿੱਲੀ ਦੀ ਕੇਂਦਰ ਸਰਕਾਰ ਨਾਲ। ਦੱਖਣ ਦੇ ਸੂਬਿਆਂ ਨੇ ਆਪਣੇ ਬੰਦੀਆਂ ਨੂੰ ਰਿਹਾ ਕਰਵਾਉਣ ਦੇ ਲਈ ਆਪਣੀਆਂ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਸ ਕੀਤੇ।
ਤੁਹਾਡੀ ਪੰਦਰਾਂ ਸਾਲ ਸਰਕਾਰ ਰਹੀ ਹੈ, ਤੁਸੀਂ ਕਦੇ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ, ਪਾਸ ਕੀਤਾ? ਕਦੇ ਬਿੱਲ ਪਾਸ ਕੀਤਾ? ਇੱਕ ਪਾਣੀਆਂ ਦਾ ਬਿੱਲ ਪਾਸ ਹੋਇਆ ਸੀ, ਉਹ ਵੀ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ 'ਚ। ਅੱਜ ਕਹਿੰਦੇ ਅਸੀਂ ਪਾਣੀਆਂ ਦੀ ਰਾਖੀ ਕਰਾਂਗੇ, ਅਸੀਂ ਜ਼ਮੀਨਾਂ ਦੀ ਰਾਖੀ ਕਰਾਂਗੇ, ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ। ਕਿੱਡੀ ਕਮਾਲ ਦੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਭਗੌੜੇ ਕਹਿੰਦੇ ਆ ਨਾ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ, ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਵਾਂਗੇ, ਪੰਦਰਾਂ ਸਾਲ ਤੁਸੀਂ ਪਰਿਵਾਰ ਨੂੰ ਨੰਬਰ ਇੱਕ ਬਣਾਉਂਦੇ ਰਹੇ। ਕਦੇ ਪੰਥ ਦਾ, ਕਦੇ ਪੰਜਾਬ ਦਾ ਦਰਦ ਨਾ ਤੁਸੀਂ ਸੁਣਿਆ, ਨਾ ਸੋਚਿਆ, ਨਾ ਸਮਝਿਆ। ਕਹਿੰਦੇ ਯਾਦਗਾਰਾਂ ਬਣਾਈਆਂ। ਤੁਹਾਨੂੰ ਉੱਨੀ ਸੌ ਸਤਾਨਵੇਂ ਦੇ ਵਿੱਚ ਯਾਦਗਾਰਾਂ ਬਣਾਉਣ ਵਾਸਤੇ ਇਕੱਲਾ ਸਰਕਾਰ ਦੇ ਵਿੱਚ ਨਹੀਂ ਸੀ ਲੈ ਕੇ ਆਂਦਾ, ਤੁਹਾਨੂੰ ਸਿੱਖਾਂ ਨਾਲ ਇਨਸਾਫ ਕਰਨ ਵਾਸਤੇ ਸਰਕਾਰ ਦੇ ਵਿੱਚ ਲੈ ਕੇ ਆਂਦਾ ਸੀ। ਸਾਡੇ ਨਾਲ ਇਨਸਾਫ ਕਰੋਗੇ। ਜੋ ਬੇਇਨਸਾਈਆਂ, ਬੇਇਨਸਾਫੀਆਂ ਤੇ ਧੱਕੇਸ਼ਾਹੀਆਂ ਕੇਂਦਰ ਸਰਕਾਰ ਨੇ ਕੀਤੀਆਂ ਨੇ, ਤੁਸੀਂ ਉਹਨਾਂ ਲਈ ਸਾਨੂੰ ਇਨਸਾਫ ਦਿਵਾਓਗੇ। ਇਸ ਲਈ ਤੁਸੀਂ ਤੁਹਾਨੂੰ ਜਿਹੜਾ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਜਿਹੜਾ ਸੱਤਾ ਦੀ ਕੁਰਸੀ ਤੇ ਪਹੁੰਚਾਇਆ ਸੀ। ਇਸ ਲਈ ਪਹਿਲਾ ਕੰਮ ਇਹ ਸੀ ਤੁਹਾਡਾ ਕਰਨਾ, ਉਹ ਤਾਂ ਤੁਸੀਂ ਕੀਤਾ ਹੀ ਨਹੀਂ ਹੈ, ਉਹ ਨਹੀਂ ਤੁਸੀਂ ਕੀਤਾ। ਇਸ ਕਰਕੇ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ, ਬੋਲਣਾ ਨਹੀਂ ਸੀ ਚਾਹੁੰਦੇ, ਪਰ ਜਦੋਂ ਇਹ ਹਟਦੇ ਨਹੀਂ ਹੈ ਆਪ ਬੋਲਣੋਂ, ਜਦੋਂ ਜੇਬ 'ਚ ਪਾਏ ਗਦਾਰੀ ਦੇ ਸਰਟੀਫਿਕੇਟ ਵੰਡਣੋਂ ਇਹ ਰੋਕਦੇ ਹੀ ਨਹੀਂ ਹੈ, ਤੇ ਫਿਰ ਰੱਬ ਥੋੜ੍ਹੀ ਆ ਅਸੀਂ, ਅਕਾਲ ਪੁਰਖ ਥੋੜ੍ਹੀ ਆ ਅਸੀਂ, ਇਨਸਾਨ ਹੀ ਆ ਨਾ। ਤੇ ਫਿਰ ਜਵਾਬ ਦੇਣਾ ਪੈਂਦਾ ਹੈ, ਜਵਾਬ ਦੇਣਾ ਜ਼ਰੂਰੀ ਹੋ ਜਾਂਦਾ ਹੈ। ਇਸ ਕਰਕੇ ਮੈਂ ਫੇਰ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ, ਇਸ ਪਾਰਟੀ ਨੂੰ। ਆ ਲੀਡਰਸ਼ਿਪ ਬੈਠੀ ਹੈ ਔਰ ਮੈਨੂੰ ਇਹ ਵੀ ਪਤਾ ਹੈ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਨਾ ਉਹ ਬਹੁਤ ਵੱਡਾ ਹਿਮਾਲਿਆ ਪਰਬਤ ਵਰਗਾ ਚੜ੍ਹਿਆ ਹੋਇਆ ਹੈ। ਤੇ ਜਦੋਂ ਕਿਤੇ ਆ ਜਿਹੜੇ ਇਕੱਠ ਜਿਹੜੇ ਆ ਲਗਾਤਾਰ ਮਹੀਨਾ ਕੁ ਹੋਰ ਚੱਲੇ ਨਾ, ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ। ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ।
ਬੋਲੇ ਸੋ ਨਿਹਾਲ।
ਖੁਦਕੁਸ਼ੀ ਹੈ Sukhbir Singh Badal ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਵਾਂਗੇ। ਹੁਣ ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਤਾਲਾ ਲਾ ਕੇ ਆਵਾਂਗੇ।
ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ। ਮੈਂ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਲਿਬੜਾ, ਗੁਰਜੀਤ ਸਿੰਘ ਜੀ, ਜਿੰਨੇ ਵੀ ਇਹ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ, ਨਾ ਵਾਹਿਗੁਰੂ ਆਪ ਜਾਣਦੇ ਆ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ। ਔਰ ਤੁਸੀਂ ਦਸ ਵਜੇ ਤੋਂ ਬੈਠੇ ਸੁਣ ਰਹੇ ਹੋ, ਸੁਣ ਕੇ ਘਰਾਂ ਨੂੰ ਜਾ ਕੇ ਬੈਠ ਨਾ ਜਾਇਓ। ਉਹ ਹੁੰਦੇ ਨਾ ਇੱਕ, ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰਦੇ ਹੁੰਦੇ ਆ ਜੀ, ਆ ਤੁਸੀਂ ਜੀ ਇੱਕ ਮੈਂਬਰ ਬਣਾਓ, ਇੱਕ ਮੈਂਬਰ ਬਣ ਜਾਓ, ਫਿਰ ਤੁਹਾਨੂੰ ਲਾਭ ਮਿਲੂਗਾ। ਲਾਭ ਕਿਵੇਂ ਮਿਲੂ? ਦੋ ਮੈਂਬਰ ਗਾਂਹ ਬਣਾਓ, ਫਿਰ ਉਹ ਦੋ ਮੈਂਬਰ ਦੋ ਦੋ ਹੋਰ ਮੈਂਬਰ ਬਣਾਉਣ। ਉਹਨਾਂ ਨੂੰ ਲਾਭ ਮਿਲਦਾ ਨਹੀਂ ਮਿਲਦਾ ਮੈਨੂੰ ਨਹੀਂ ਪਤਾ, ਉਹ ਤਾਂ ਠੱਗੀ ਪੁੱਗਾ ਹੁੰਦਾ। ਪਰ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੱਕ ਦੋਵਾਂ ਨੂੰ ਜੋੜੋਗੇ ਤੇ ਦੋ ਗਾਂਹ ਦੋਵਾਂ ਦੋਵਾਂ ਨੂੰ ਜੋੜਨਗੇ ਤੇ ਅਸੀਂ ਪੰਜਾਬ ਲਈ ਕੁਝ ਕਰ ਸਕਾਂਗੇ। ਨਹੀਂ, ਪੰਜਾਬ ਨੂੰ ਡੁੱਬਣੋਂ ਬਚਾਉਣਾ ਬਹੁਤ ਔਖਾ ਹੈ। ਪੰਜਾਬ ਨੂੰ ਖਾਣ ਵਾਲੇ ਬਹੁਤ ਆ ਗਏ ਨੇ, ਬਚਾਉਣ ਵਾਲਾ ਕੋਈ ਨਹੀਂ ਰਿਹਾ ਪੰਜਾਬ ਨੂੰ। ਇਹ ਗੱਲ ਸੋਚ ਲਿਓ, ਜੇ ਖਾਣ ਵਾਲੇ ਬਹੁਤ ਨੇ, ਬਚਾਉਣ ਵਾਲਾ ਕੋਈ ਨਹੀਂ ਹੈ। ਕਿਸੇ ਦੀ ਮਜਾਲ ਨਹੀਂ ਹੈ ਕਿ ਸਾਡੇ ਹੱਕ ਕੋਈ ਚੋਰੀ ਕਰਕੇ ਲੈ ਜਾਏ। ਇਹ ਕਹਿੰਦੇ ਨੇ ਕੇਂਦਰ ਸਰਕਾਰ ਨੇ ਸਾਡੇ ਹੱਕ ਚੋਰੀ ਕਰ ਲਏ। ਉਹ ਚੋਰੀ ਇਸ ਕਰਕੇ ਕੀਤਾ ਕਿਉਂਕਿ ਜਿਨ੍ਹਾਂ ਨੂੰ ਅਸੀਂ ਰਾਖਿਆਂ ਦੀ ਜ਼ਿੰਮੇਵਾਰੀ ਦਿੱਤੀ ਸੀ ਉਹ ਸੌਂ ਗਏ ਜਾਂ ਕੁੱਤੀ ਚੋਰਾਂ ਨਾਲ ਰਲ ਗਈ, ਤਾਂ ਸਾਡੇ ਹੱਕ ਖੋਹ ਕੇ ਲੈ ਗਏ ਉਹ। ਜ਼ਿਆਦਾ ਇਹ ਸੌਂ ਗਏ ਜਾਂ ਕੁੱਤੀ ਚੋਰਾਂ ਨਾਲ ਰਲ ਗਈ। ਪਰ ਅਸੀਂ ਐਸਾ ਨਹੀਂ ਕਰਾਂਗੇ, ਤੇ ਐਸਾ ਕਰਨ ਦੇ ਨਾਲੋਂ ਮਰ ਜਾਣਾ ਬਿਹਤਰ, ਘਰੇ ਬੈਠ ਜਾਣਾ ਬਿਹਤਰ ਸਮਝਾਂਗੇ। ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉੱਠੀਏ, ਕਾਫਲਾ ਬੰਨ੍ਹ ਕੇ ਤੁਰੀਏ। ਹਰ ਇੱਕ ਨੌਜਵਾਨ ਕੋਲੇ, ਹਰ ਇੱਕ ਪੁਰਖ ਕੋਲੇ ਮੋਬਾਈਲ ਹੈ। ਅੱਜ ਸਾਡਾ ਹਥਿਆਰ ਜਿਹੜਾ ਨਾ ਉਹ ਮੋਬਾਈਲ ਹੈ, ਔਰ ਇਹ ਲੋਕ ਸਾਡੇ ਖਿਲਾਫ ਮੋਬਾਈਲ ਦੇ ਉੱਤੇ ਨੈਰੇਟਿਵ ਕ੍ਰੀਏਟ ਕਰਦੇ ਨੇ, ਅਸਾਂ ਉਸ ਨੈਰੇਟਿਵ ਨੂੰ ਕਰੈਕ ਕਰਨਾ। ਇਹ ਕ੍ਰੀਏਟ ਕਰਦੇ ਨੇ, ਅਸੀਂ ਕਰੈਕ ਕਰਨਾ। ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਮਹੀਨੇ ਦਾ ਖਰਚ ਕਰਕੇ ਇਹ ਸਾਡੇ ਖਿਲਾਫ ਨੈਰੇਟਿਵ ਬਣਾਉਂਦੇ ਨੇ। ਸਾਡੀ ਕੋਈ I T team ਨਹੀਂ ਹੈ, ਸਾਡੀ I T team Punjab ਦਾ ਨੌਜਵਾਨ ਹੈ, ਪੰਜਾਬ ਦਾ ਯੂਥ ਹੈ। ਜੇ ਤੁਸੀਂ ਪੰਜਾਬ ਨੂੰ ਬਚਾਉਣਾ ਤੇ ਫਿਰ ਸਾਡਾ I T wing ਬਣੋ, ਤੁਸੀਂ ਯੋਗਦਾਨ ਪਾਓ, ਤੁਸੀਂ ਕਮੈਂਟ ਕਰੋ ਜਿੱਥੇ ਕਿਤੇ ਇਹ ਗਲਤ ਬੋਲਦੇ ਨੇ, ਗਲਤ ਸੋਚਦੇ ਨੇ। ਇਸ ਕਰਕੇ ਅਸੀਂ ਇਸ, ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਲੋਕਾਂ ਤੋਂ ਵੱਡਾ I T wing ਜਿਹੜਾ ਹੈ ਉਹ ਕੋਈ ਨਹੀਂ ਹੈ। ਇਹ ਤਾਂ ਦਸ ਲੱਖ ਵੀਹ ਲੱਖ ਰੁਪਈਆ ਮਹੀਨਾ ਦੇ ਕੇ I T wing ਬਣਾ ਲੈਂਦੇ ਨੇ, ਉਹਨਾਂ ਨੂੰ ਕੰਟੈਂਟ ਦੇ ਦਿੰਦੇ ਨੇ, ਉਹ ਜਿੰਨੀ ਕੁ ਡਿਊਟੀ ਦਿੰਦੇ ਨੇ ਉਨੀ ਕੁ ਕਰੇ ਜਾਂਦੇ ਨੇ। ਪਰ ਜਦੋਂ ਪੰਜਾਬ ਦਾ ਬੱਚਾ ਬੱਚਾ, ਪੰਜਾਬ ਦਾ ਹਰ ਇੱਕ ਨੌਜਵਾਨ, ਲੜਕੀ ਲੜਕਾ, ਬਸ਼ਿੰਦਾ ਜਦੋਂ ਪਲੇਟਫਾਰਮ ਦੇ ਉੱਤੇ ਆ ਗਿਆ ਨਾ, ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਪੰਜਾਬ ਨੂੰ ਬਚਾਉਣ ਵਾਸਤੇ ਉਤਰਿਆ ਆ। ਉਹ ਸਮਾਂ ਹੁੰਦਾ ਸੀ ਸੜਕਾਂ ਤੇ ਉਤਰਨਾ ਪੈਂਦਾ ਸੀ, ਹੁਣ ਸੜਕਾਂ ਤੇ ਉਤਰਨ ਦੀ ਲੋੜ ਨਹੀਂ, ਹੁਣ ਸੋਸ਼ਲ ਮੀਡੀਆ ਤੇ ਉਤਰੋ ਪੰਜਾਬ ਨੂੰ ਬਚਾਉਣ ਵਾਸਤੇ। ਜੋ ਸਾਡਾ ਵੈਰੀ ਸਾਡੇ ਖਿਲਾਫ ਨੈਰੇਟਿਵ ਬਣਾ ਰਿਹਾ, ਉਹਨੂੰ ਕਰੈਕ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਵਿੱਚ ਦਾਖਲੀ ਕਰੋ, ਸੋਸ਼ਲ ਮੀਡੀਆ ਦੇ ਵਿੱਚ ਐਂਟਰੀ ਕਰੋ। ਦੁਨੀਆ ਭਰ ਦੇ ਮੈਂ ਸਿੱਖਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸੋਸ਼ਲ ਮੀਡੀਆ ਦੇ ਵਿੱਚ ਐਂਟਰੀ ਕਰੋ, ਅਸੀਂ ਇਹਨਾਂ ਦਾ ਧੂ ਕੱਢ ਦਿਆਂਗੇ। ਦੇਖਦੇ ਹਾਂ ਕਿੱਥੋਂ ਕੁ ਤੱਕ ਜਿਹੜਾ ਹੈ ਇਹ ਜਾਂਦੇ ਨੇ। ਪੈਸਾ ਵੱਡੀ ਚੀਜ਼ ਹੁੰਦੀ ਹੈ, ਪਰ ਕੇਵਲ ਪੈਸੇ ਦੇ ਸਿਰ ਤੇ ਵੀ ਜਿੱਤਿਆ ਨਹੀਂ ਜਾ ਸਕਦਾ ਹੁੰਦਾ, ਪੈਸੇ ਦੇ ਸਿਰ ਤੇ ਵੀ ਜਿੱਤਿਆ ਨਹੀਂ ਜਾ ਸਕਦਾ ਹੁੰਦਾ। ਜਿੱਤਣ ਲਈ ਹੌਸਲੇ ਚਾਹੀਦੇ ਨੇ। ਜਿਵੇਂ ਜੰਗਾਂ ਹੁੰਦੀਆਂ ਨੇ ਨਾ, ਕੇਵਲ ਹਥਿਆਰਾਂ ਦੇ ਬਲ ਤੇ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਲੜਨ ਲਈ ਹੌਸਲਾ ਚਾਹੀਦਾ, ਦਲੇਰੀ ਚਾਹੀਦੀ ਹੈ। ਉਵੇਂ ਸਿਆਸੀ ਜਿੱਤ ਪ੍ਰਾਪਤ ਕਰਨ ਵਾਸਤੇ ਇਕੱਲੇ ਪੈਸੇ ਦੀ ਲੋੜ ਨਹੀਂ ਹੈ, ਸਾਨੂੰ ਹਿੰਮਤ ਤੇ ਹੌਸਲੇ ਦੀ ਲੋੜ ਹੈ, ਔਰ ਤੁਹਾਡੇ ਕੋਲੋਂ ਮਿਲਣਾ ਤੇ ਤੁਹਾਡੇ ਕੋਲੋਂ ਲੈਣਾ ਤੇ ਤੁਹਾਨੂੰ ਦੇਣਾ ਵੀ ਹੈ। ਸੋ ਇਕੱਠੇ ਹੋਈਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪ ਜੀ ਦਾ ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।